ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਇੱਕ ਸ਼ਬਦ ਪੜ੍ਹ ਰਿਹਾ ਸੀਗਾ ਭਗਤ ਕਬੀਰ ਸਾਹਿਬ ਜੀ ਦਾ। ਭਗਤ ਸਾਹਿਬ ਕਹਿੰਦੇ, ਅਵਰਨ ਹਸਤ ਆਪ ਹੈ ਕਾਨੇ, ਤਿਨ ਕੋ ਦੇਖ ਕਬੀਰ ਲੱਜਾ ਨੇ। ਤੇ ਮੇਰਾ ਧਿਆਨ ਗਿਆ ਕਿ ਜਿੱਦਾਂ ਜਿਸ ਸਮੇਂ 'ਚ ਅਸੀਂ ਜੀ ਰਹੇ ਹਾਂ, ਸੋਸ਼ਲ ਮੀਡੀਆ ਦਾ ਸਮਾਂ ਹੈ, ਤੇ ਸੋਸ਼ਲ ਮੀਡੀਆ ਤੇ ਜਦੋਂ ਅਸੀਂ ਲੋਕਾਂ ਦੀਆਂ ਕਮੈਂਟਾਂ ਪੜ੍ਹਦੇ ਹਾਂ, ਕਿਉਂਕਿ ਅਸੀਂ ਉਹਨਾਂ ਚੋਂ ਹੀ ਹਾਂ, ਸਾਡੀ ਵੀ ਹਾਲਤ ਉਵੇਂ ਦੀ ਹੈ। ਕਮੈਂਟਾਂ ਪੜ੍ਹਦੇ ਹਾਂ ਤੇ ਉੱਥੇ ਲੋਕ ਇੱਕ ਦੂਜੇ ਨੂੰ ਦੂਸ਼ਣਬਾਜ਼ੀ ਗਲਤ ਤਰੀਕੇ ਦੇ ਨਾਲ ਬੜਾ ਹਾਸੋਹੀਣੀਆਂ ਗੱਲਾਂ ਕਰਦੇ ਆ। ਜੇ ਕਿਸੇ ਨੇ ਕੋਈ ਵੀਡੀਓ ਪਾਈ ਹੋਵੇ ਜਾਂ ਕੋਈ ਗੱਲ ਕੀਤੀ ਹੋਵੇ, ਸਿਆਣੀ ਗੱਲ ਵੀ ਕੀਤੀ ਹੋਵੇ, ਉਹਦੇ ਥੱਲੇ ਵੀ ਅਸੀਂ ਉਹਨੂੰ ਇੰਨੇ ਮਖੌਲ ਕਰਦੇ ਹਾਂ, ਉਹਦਾ ਹਾਸੋਹੀਣਾ ਇੰਨਾ ਕਰਦੇ ਹਾਂ, ਉਹਨੂੰ ਬੇਇੱਜ਼ਤ ਕਰ ਦਿੰਦੇ ਹਾਂ। ਇਸ ਤਰੀਕੇ ਦੇ ਨਾਲ ਬੜਾ ਅਸੀਂ ਦੇਖਦੇ ਹਾਂ ਕਿ ਨੈਗੇਟਿਵ ਕਮੈਂਟ ਜਿਹੜੀਆਂ ਹੁੰਦੀਆਂ। ਤੇ ਭਗਤ ਸਾਹਿਬ ਕਹਿੰਦੇ, ਅਵਰਨ ਹਸਤ ਆਪ ਹੈ ਕਾਨੇ। ਕਹਿੰਦੇ ਅਸੀਂ ਲੋਕ, ਅਸੀਂ ਆਪ ਤੇ ਉਹਨਾਂ ਗੱਲਾਂ ਤੋਂ ਹੀ ਕਾਣੇ ਆ, ਸਾਡੇ 'ਚ ਉਹੀ ਕਮੀਆਂ ਵਾ ਜਿਹੜੀਆਂ ਕਮੀਆਂ ਅਸੀਂ ਹੋਰ ਲੋਕਾਂ 'ਚ ਕੱਢਦੇ ਆ, ਹੋਰ ਲੋਕਾਂ 'ਚ ਕਮੀਆਂ ਵੇਖ ਕੇ ਉਹਨਾਂ ਨੂੰ ਮਖੌਲ ਕਰਦੇ ਆ, ਉਹਨਾਂ ਤੇ ਹੱਸਦੇ ਆ। ਤੇ ਭਗਤ ਸਾਹਿਬ ਅਗਲੀ ਪੰਕਤੀ 'ਚ ਕਹਿੰਦੇ ਆ ਕਿ ਅੰਤਲੀ ਪੰਕਤੀ 'ਚ ਕਹਿੰਦੇ, ਤਿਨ ਕੋ ਦੇਖ ਕਬੀਰ ਲੱਜਾ ਨੇ। ਕਹਿੰਦੇ ਜਿਹੜੇ ਲੋਕ ਆਪ ਤੇ ਅੰਦਰੋਂ ਕਾਣੇ ਆ, ਆਪ ਉਹ ਸਾਰੇ ਕੁਕਰਮ ਕਰਨ ਡਏ ਆ, ਸਾਰੇ ਇਦਾਂ ਦੇ ਕੰਮ ਕਰਨ ਡਏ ਆ ਜਿਨ੍ਹਾਂ ਗੱਲਾਂ ਤੋਂ ਲੋਕਾਂ ਤੇ ਹੱਸਦੇ ਆ, ਉਹ ਕੰਮ ਆਪ ਵੀ ਕਰਦੇ ਪਏ ਆ, ਪਰ ਕਹਿੰਦੇ ਉਹਨਾਂ ਲੋਕਾਂ ਨੂੰ ਵੇਖ ਕੇ, ਉਹਨਾਂ ਲੋਕਾਂ ਦੇ ਐਸੇ ਕੰਮਾਂ ਨੂੰ ਵੇਖ ਕੇ ਭਗਤ ਸਾਹਿਬ ਕਹਿੰਦੇ ਮੈਨੂੰ ਸ਼ਰਮ ਆਉਂਦੀ ਹੈ। ਕਹਿੰਦੇ ਕਿੱਡੀ ਵੱਡੀ ਗੱਲ ਆ। ਸੋ ਗੁਰਬਾਣੀ ਨੂੰ ਅਸੀਂ ਜਦੋਂ ਪੜ੍ਹਦੇ ਆ ਨਾ, ਗੁਰਬਾਣੀ 'ਚ ਬੜੇ ਤਰੀਕੇ ਦੇ ਨਾਲ ਮਹਾਰਾਜ ਨੇ ਸਾਨੂੰ ਬੜੇ ਤਰੀਕੇ ਦੇ ਨਾਲ ਸਮਝਾਇਆ, ਹਰ ਤਰੀਕੇ ਨਾਲ ਸਮਝਾਇਆ। ਸੋ ਕੋਸ਼ਿਸ਼ ਕਰਿਆ ਕਰੀਏ ਗੁਰਬਾਣੀ ਨਾਲ ਜੁੜ ਕੇ, ਗੁਰਬਾਣੀ ਤੋਂ ਸਿੱਖਿਆ ਜਿਹੜੀ ਹੈ ਪ੍ਰਾਪਤ ਕਰਕੇ ਤੇ ਅਸੀਂ ਗੁਰਬਾਣੀ ਦੇ ਆਸ਼ੇ ਅਨੁਸਾਰ ਜੀ ਕੇ ਸੰਸਾਰ ਦੇ ਅੰਦਰ ਇੱਕ ਸੋਹਣੀ ਜ਼ਿੰਦਗੀ ਨੂੰ, ਇੱਕ ਸੋਹਣੇ ਸਮਾਜ ਨੂੰ, ਇੱਕ ਸੋਹਣੀ ਸੁਸਾਇਟੀ ਨੂੰ ਅਸੀਂ ਸਿਰਜ ਸਕੀਏ।